ਮੈਂ ਬਿੱਗੋ ਕੀ ਆਈ ਗੱਡੀ ਲੈਣੀ ਹੈ।
ਭਾਜੀ ਮੁਬਾਰਕਾਂ।
ਸੋਹਣੀ ਉਹ ਦੇਖ, ਟੀਵੀ ਤੇ ਕਿੱਡਾ ਲੱਗਾ। ਸੀਟਾਂ ਸੱਚੀ ਘੁੱਟਵੀਆਂ ਹੀ ਐ, ਜੱਫੀ ਜੀ ਪਾਈ ਹੁੰਦੀ। ਗੱਡੀ ਦੇਖ ਗੁੱਡੀ ਯੈਂਕੀ ਓਏ ਗਰੀਬ ਕਹਿੰਦਾ ਘੁੱਟਵੀਂ ਜੀ ਆ, ਗ੍ਰੈਂਡ ਵਿਟਾਰਾ ਖੁੱਲੀ ਆ।
ਆਹੋ ਇਹ ਆ। ਆ
ਉਹ ਆ ਕਿੱਦਾਂ ਸਟਾਰਟ ਹੁੰਦੀ?
ਤੇ ਦੋਸਤ ਇੰਨੇ ਚੰਗੇ ਆ ਨਾ, ਇੰਨੇ ਚੰਗੇ ਆ, ਗੱਡੀ ਦੇ ਖੱਪ ਲਈ ਕਹਿੰਦੇ ਅਸੀਂ ਪਾਰਟੀ ਕਰਾਂਗੇ। ਵੀਰੇ ਦੱਸ ਦੇ ਫਿਰ ਮੈਂ।
ਲੈਣੀ ਅੱਜ ਜਾ ਕੇ। ਯਾਰ ਗੱਡੀ ਬਹੁਤ ਸੋਹਣੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to the channel. ਤੇ ਅੱਜ ਦਾ ਵਲੌਗ ਬਹੁਤ ਸਪੈਸ਼ਲ ਆ। ਤੁਸੀਂ ਡਿਲੀਵਰੀ ਦਾ ਵਲੌਗ ਦੇਖਿਆ ਹੋਣਾ ਤੇ ਉਸ ਤੋਂ ਬਾਅਦ ਨਾ ਮੈਂ ਅੱਜ ਵਲੌਗ ਬਣਾਉਣ ਲੱਗਾ, ਤੇ ਇਹ ਵਲੌਗ ਸਪੈਸ਼ਲ ਇਸ ਲਈ ਆ ਕਿਉਂਕਿ ਮੇਰੇ ਕਿਸੇ ਵੀ ਫਰੈਂਡ ਨੂੰ ਨਹੀਂ ਪਤਾ ਕਿ ਆਪਾਂ ਗੱਡੀ ਲੈ ਲਈ ਆ, ਕਿਉਂਕਿ ਉਦੋਂ ਉਹ ਡਿਲੀਵਰੀ ਲਈ ਨਾਲ ਜਾ ਨਹੀਂ ਸਕਦੇ, ਮੈਨੂੰ ਪਤਾ ਹੁਣ ਤਾਂ ਜਾ ਨਹੀਂ ਹੋਣਾ। ਮੈਂ ਫਿਰ ਸਰਪ੍ਰਾਈਜ਼ ਰੱਖ ਲਿਆ ਤੇ ਗੱਡੀ ਆਪਾਂ ਡਿਫੈਂਡਰ ਵੇਚਤੀ ਸੀ ਤੇ ਡਿਫੈਂਡਰ ਦੀ ਜਗ੍ਹਾ ਇਹ ਰੇਂਜ ਰੋਵਰ ਸਪੋਰਟਸ ਆਈ ਆ, ਤੇ ਉਹਨਾਂ ਕਿਸੇ ਨੂੰ ਨਹੀਂ ਪਤਾ ਕਿ ਹਾਂ ਵੀ ਇਹਨਾਂ ਗੱਡੀ ਲੈ ਲਈ ਆ। ਤੇ ਮੈਂ ਅੱਜ ਨਾ ਵਲੌਗ ਬਣਾਉਣ ਲੱਗਾ ਤੇ ਉਹਨਾਂ ਦਾ ਰਿਐਕਸ਼ਨ ਨੋਟ ਕਰੂੰਗਾ ਕਿ ਉਹਨਾਂ ਦਾ ਰਿਐਕਸ਼ਨ ਕਿੱਦਾਂ ਦਾ ਆਉਂਦਾ, ਤੇ ਉਹ ਮੈਂ ਤੁਹਾਨੂੰ ਦਿਖਾਊਂਗਾ ਇਸ ਵਲੌਗ 'ਚ। ਸੋ ਹੁਣ ਆਪਾਂ ਉਹ ਸਾਰਿਆਂ ਨੂੰ ਮੈਂ ਨਾ ਝੂਠ ਬੋਲ ਕੇ ਬੁਲਾ ਲਿਆ ਕਿ ਹਾਂ ਵੀ ਕਿ ਸ਼ਹਿਰ ਵੀ ਆਪਾਂ ਨੂੰ ਕੰਮ ਆ ਤੇ ਤੁਸੀਂ ਆ ਜਿਓ। ਸਾਰਿਆਂ ਨੂੰ ਥੋੜਾ ਥੋੜਾ, ਹਰੇਕ ਨੂੰ, ਕਿਸੇ ਨੂੰ ਕੋਈ ਝੂਠ ਬੋਲਦਾ, ਕਿਸੇ ਨੂੰ ਕੋਈ। ਤੇ ਉਹ ਸਾਰੇ ਆਲਮੋਸਟ ਹੁਣ ਮੇਰੇ ਖਿਆਲ ਪਹੁੰਚ ਕੇ, ਪੀਤੀ ਪਹੁੰਚ ਗਿਆ, ਵੀਰੀ ਤੇ ਕੁੰਵਰ ਵੀ ਆ ਨਾਲ, ਤੇ ਜੱਦੀ ਵੀ, ਜੱਦੀ ਤੇ ਵੀਰ ਇਕੱਠੇ ਜਾਣ ਡਏ ਆ। ਤੇ ਮੈਂ ਉਹਨਾਂ ਨੂੰ ਕਿਹਾ ਮੈਂ ਵੀ ਆਉਂਦਾ ਪਿਆ, ਤੇ ਆਪਾਂ ਚੱਲਦੇ ਆ ਉੱਥੇ ਆ ਕੇ ਦੇਖਦੇ ਆ ਉਹਨਾਂ ਦਾ ਰਿਐਕਸ਼ਨ ਕੀ ਆਉਂਦਾ। ਉਹਨਾਂ ਨੂੰ ਬਿਲਕੁਲ ਐਕਸਪੈਕਟੇਸ਼ਨ ਨਹੀਂ ਗੀ। ਇਸ ਚੱਕਰ 'ਚ ਮੈਂ ਕਿਤੇ ਵੀ ਸੋਸ਼ਲ ਮੀਡੀਆ ਤੇ ਵੀ ਕੁਛ ਨਹੀਂ ਪੋਸਟ ਕੀਤਾ ਗੱਡੀ ਬਾਰੇ ਵੀ, ਕਿ ਚਲੋ ਹੁਣ ਪਤਾ ਨਾ ਲੱਗੇ। ਵਿੱਕੀ ਨੂੰ ਮੈਂ ਕਾਲ ਕੀਤੀ ਸੀ, ਵਿੱਕੀ ਭਾਈ ਨੇ ਫੋਨ ਨਹੀਂ ਚੱਕਿਆ ਐਜ਼ ਯੂਜੂਅਲ। ਸੋ ਨਾਲੇ ਬਾਕੀ ਜਿੰਨੇ ਬਾਹਰ ਮੁੰਡੇ ਬੈਠੇ ਆਪਣੇ, ਉਹਨਾਂ ਨੂੰ ਵੀ ਹੁਣ ਦੇਖਦੇ ਵੀਡੀਓ ਕਾਲ ਲਾਵਾਂਗੇ, ਜਿਹੜਾ ਚੱਕੂਗਾ ਉਹਨੂੰ ਵੀ ਉਹਦਾ ਵੀ ਰਿਐਕਸ਼ਨ ਆਪਾਂ ਤੁਹਾਨੂੰ ਇੱਥੇ ਹੀ ਦਿਖਾਉਣਾ। ਸੋ ਦੇਖੀ ਜਾਇਓ ਵਲੌਗ ਐਂਡ ਤੱਕ ਜ਼ਰੂਰ ਦੇਖਿਓ ਕਿ ਕਿੱਦਾਂ ਰਿਐਕਸ਼ਨ ਆਉਂਦੇ ਆ। ਹੋਪਫੁਲੀ ਵਧੀਆ ਹੋਣੇ ਚਾਹੀਦੇ ਆ। ਦੇਖਦੇ ਹੁਣ ਕੀ ਕਹਿੰਦੇ ਜਾ ਕੇ। ਵੀਰੀ ਦਾ ਮੈਨੂੰ ਰਿਐਕਸ਼ਨ ਇੱਕ ਥੋੜਾ ਪਤਾ, ਵੀਰੀ ਨੇ ਕਹਿਣਾ ਵੀਰੀ ਨੇ ਕਹਿਣਾ ਕਿ ਹਾਂ ਵੀ ਉਹਨੂੰ ਡਿਫੈਂਡਰ ਬਹੁਤ ਪਸੰਦ ਸੀ। ਸ਼ਾਇਦ ਉਹਨੂੰ ਮੈਨੂੰ ਲੱਗਦਾ ਇਹ ਗੱਡੀ ਓਨੀ ਪਸੰਦ ਆਵੇ ਨਾ ਆਵੇ ਪਤਾ ਨਹੀਂ, ਉਹ ਡਿਫੈਂਡਰ ਦਾ ਬਹੁਤ ਵੱਡਾ ਫੈਨ ਆ, ਉਹਨੂੰ ਉਹਦੀ ਰੋਡ ਪ੍ਰੈਜ਼ੈਂਸ ਕਹਿੰਦਾ ਤਾਂ ਬਹੁਤ ਵਧੀਆ ਲੱਗਦੀ ਆ। ਪਰ ਇਹ ਅਲੱਗ ਚੀਜ਼ ਆ, ਇਸ ਤੋਂ ਅਪਗ੍ਰੇਡ ਹੈ ਇੱਕ ਤਰ੍ਹਾਂ ਦਾ ਤਾਂ। ਪਰ ਦੇਖੋ ਜਾ ਕੇ ਹੁਣ ਕਿੱਦਾਂ ਦੇ ਬਾਕੀਆਂ ਦੇ ਰਿਐਕਸ਼ਨ ਵੀ ਕੀ ਆਉਂਦੇ ਆ। ਸੋ ਗਾਇਜ਼ ਆਪਾਂ ਨਾ ਪਹੁੰਚ ਗਏ, ਆਲਮੋਸਟ ਪਹੁੰਚ ਗਏ ਆ। ਮੇਰੇ ਖਿਆਲ ਅਗਲੇ ਮੋੜ ਤੇ ਉਹ ਖੜੇ ਆ, ਜੇ ਇੱਧਰ ਉੱਧਰ ਗੇੜੀ ਮਾਰਨ ਆ ਚੱਲ ਗਏ ਹੁਣ। ਆ ਦੇਖੋ ਮੋਲ ਟਾਊਨ ਆ ਗਏ ਆ, ਐਂਡ ਬ੍ਰੈਡ ਬਾਸਕਟ ਦੇ ਲਾਗੇ ਕਹਿੰਦੇ ਖੜੇ ਆ ਅਸੀਂ। ਤੇ ਇਹ ਹੈਗਾ ਡਬਲ ਸ਼ਾਟ ਸਾਹਮਣੇ। ਤੇ ਮੈਂ ਦੇਖਦਾ ਹੁਣ ਜਾ ਕੇ ਕੀ ਇੱਥੇ ਖੜੇ ਵੀ ਆ ਕਿ ਕਿਤੇ ਚਲ ਗਏ ਆ।
ਬਹੁਤ ਬਹੁਤ ਵਧਾਈਆਂ।
ਹਾਂ, ਸੁੱਤਾ ਪਿਆ।
ਯਾਰ ਸਿੱਧੀਆਂ ਪ੍ਰਾਪਤ ਹੋ ਗਈਆਂ। ਮੈਂ ਇਹਨੂੰ ਪਹਿਲਾਂ ਕਿਹਾ, ਮੈਂ ਕਿਹਾ ਨਵੀਂ ਗੱਡੀ ਤਾਂ ਨਹੀਂ ਲਿਆਣੀ ਉਹਨੇ ਰੇਂਜ।
Thank you, thank you.
ਭਾਈ ਬਹੁਤ ਫੈਨ ਦਾ। ਆਹੀ ਗੱਡੀ ਮੈਨੂੰ ਕਿਹਾ, ਮੈਂ ਕਿਹਾ ਰੇਂਜ ਗਈ ਐਚਪੀ ਨੰਬਰ।
ਆਹੋ ਭਾਜੀ ਹੁਣੀ ਕਹਿ ਕੇ ਹਟੇ।
ਮੈਂ ਕਿਹਾ ਮੈਨੂੰ ਲੱਗਦਾ ਗੱਡੀ ਤਾਂ ਨਹੀਂ ਕਿਤੇ ਲਿਆਣੀ ਉਹਨੇ।
ਆ ਆ ਐਚ ਪੀ ਨੂੰ ਆ ਤਾਂ ਮੈਂ ਹੁਣੀ ਲੈ ਕੇ ਆਇਆ ਆ।
ਉਹ ਇਹ ਤੋਂ ਪਹਿਲਾਂ ਸੇਮ ਗੱਡੀ ਨਿਕਲੀ ਐਚਪੀ ਨੰਬਰ ਮੋਰੇ। ਮੈਂ ਕਿਹਾ ਗੱਡੀ ਨਾ ਲਿਆਣੀ ਹੋਵੇ ਕੁਦਰਤੀ।
ਨਹੀਂ ਨਹੀਂ ਮੈਂ
ਯਾ ਬਾਬਾ ਜੀ, ਬਾ ਆਹੀ ਗੱਡੀ ਤੇ ਆਪਾਂ ਘੁੰਮਿਆ ਕਰਨਾ, ਬੱਤੀ ਲਵਾ ਲੈਣੀ ਇੱਥੇ ਆਪਾਂ।
ਕੁਦਰਤੀ ਸ਼ਿਵਜੀ ਦਾ ਭਗਤ ਬਣ ਬਣ ਕੇ ਨਾ ਮੈਂ ਕਿਹਾ ਸਭ ਤੋਂ ਸਭ ਤੋਂ ਐਨਰਜੈਟਿਕ ਰਿਐਕਸ਼ਨ ਇਸ ਬੰਦੇ ਦਾ। ਹੋ ਠੀਕ, ਹੋਰ ਫਿਰ ਠੀਕ ਆ, ਗੱਡੀ ਲੈ ਲਈ ਫਿਰ ਠੀਕ ਆ ਫਿਰ।
ਉਹ ਕਹਿੰਦਾ ਚੰਡੀਗੜ੍ਹ।
ਹੈਂ? ਮੈਂ ਫਿਰ ਮੈਂ ਮੈਂ ਕਿਹਾ ਵੀ ਐਤਕੀ ਨਾ ਦੱਸਣਾ ਨਹੀਂ, ਮੈਂ ਇਸੇ ਚੱਕਰ 'ਚ ਕੋਈ ਪੋਸਟ ਨਹੀਂ ਪਾਈ, ਕੁਛ ਨਹੀਂ।
ਅੱਛਾ,
ਮੈਂ ਕਿਹਾ
ਮੈਂ ਕਿਹਾ ਟੇਬਲ ਲੈਣ ਇਹਦੇ ਨਾਲ ਮੇਲਾ ਹੀ ਜਾਣਾ ਟੇਬਲ ਲੈਣ।
ਮੈਂ ਕਿਹਾ ਹੁਣ ਟੇ- ਇਹਨੂੰ ਮੈਂ ਇਹਨੂੰ ਮੈਂ ਕੁਛ ਹੋਰ ਕਿਹਾ, ਇਹਨੂੰ ਮੈਂ ਕੁਛ ਹੋਰ ਕਿਹਾ, ਇਹਨੂੰ ਮੈਂ ਕੁਛ ਹੋਰ ਕਿਹਾ, ਦੋਨਾਂ ਨੂੰ ਮੈਂ ਝੂ ਆ ਆ ਐਕਸਟਰਾ
ਹੋਰ ਗੱਡੀ ਕਿੱਦਾਂ ਦੀ ਲੱਗੀ ਸੋਹਣੀ ਆ?
ਤੈਨੂੰ ਨਹੀਂ ਕੁਛ ਕਿਹਾ।
ਸਾਲੇ
ਉਹਦੇ ਟੀਵੀ ਤੇ ਕਿੱਦਾਂ ਲੱਗਾ ਵਿੱਚ।
ਕਾਰਟੂਨ ਨਹੀਂ ਚੱਲਣ ਤੇਰੇ ਬਸ ਅੱਜ।
ਆ
ਚੱਲ ਗੁਰ, ਆਪਾਂ ਤਾਂ ਇਹਦੇ ਯਕੀਨੀ ਗੇਮ
ਡ- ਨਹੀਂ, ਮੈਂ ਕਿਹਾ ਵੀਰੀ ਕਹਿੰਦਾ ਡਿਫੈਂਡਰ ਵੀਰੀ ਦੀ ਫੇਵਰੇਟ ਆ।
ਯਾਰ ਪੋਸ਼ ਜਾਣੀ ਚਾਹੀਦੀ ਸੀ, ਉਹ ਕਦੋਂ ਚਲ ਗਈ
ਮੈਂ ਕਿਹਾ ਉਹਦਾ ਰਿਐਕਸ਼ਨ
ਯਾਰ? ਡਿਫੈਂਡਰ ਤਾਂ ਚਾਹੀਦਾ, ਗਲਤ ਗੱਡੀ ਵੇਚਤੀ ਤੁਸੀਂ,
ਡਿਫੈਂਡਰ ਕਿਉਂ ਦੇ ਦਿੱਤੀ?
ਯਾ ਹੈ
ਉਹ
ਦੂਜੀ ਵੇਚਣੀ ਸੀ।
ਤੇ ਉਹ ਇਹ ਬਲੌਗ 'ਚ ਕਹਿੰਦਾ, ਮੈਂ ਕਿਹਾ ਯਾਰ ਵੀਰੀ ਨੇ ਨਾ, ਮੈਂ ਕਿਹਾ ਕਹਿਣਾ ਡਿਫੈਂਡਰ ਮੇਰੀ ਫੇਵਰੇਟ ਸੀ।
ਰਹਿਣ ਦੇਣੀ ਸੀ।
ਆ ਯਾਰ ਡਿਫੈਂਡਰ।
ਸੋ ਗਾਇਸ,
ਕਾਲੀਆਂ ਜਾਲੀਆਂ ਵਾਲੀ।
ਨਾਈਸ।
ਮੇਰੇ ਦੋ ਆ ਇੱਕ ਦੋਸਤ ਹੋਰ ਵਿੱਕੀ ਸੀਗਾ, ਉਹ ਫੋਨ ਨਹੀਂ ਚੱਕਿਆ ਉਹਨਾਂ ਨੇ।
ਹੁਣ ਹੁਣ ਵਲੌਗ ਬਣਾ ਲਾ, ਹੁਣ ਨਹੀਂ ਰਹਿੰਦਾ। ਹਾਂ
ਤਾਂ ਸਰਪ੍ਰਾਈਜ਼ ਤਾਂ ਮੈਂ ਉਹਨੂੰ ਵੀ ਕਰਨਾ ਸੀ, ਪਰ ਉਹਨੇ ਫੋਨ ਨਹੀਂ ਚੱਕਿਆ।
ਇਹ ਵੀ ਟਾਈਮ ਟਾਈਮ
ਹਾਂ, ਉਹ ਵੀ ਸਾਰਾ ਖੁੱਲ ਜਾਂਦਾ ਕੁਬਰ।
ਹਾਂ ਹਾਂ, ਆਹੋ ਇਹ ਆ।
ਗੱਡੀ ਦੇਖ, ਗੱਡੀ ਯੈਂਕੀ।
ਉਹ
ਓਏ ਗਰੀਬ ਗੱਡੀ ਤੇ ਬਹਿ ਗਏ।
ਉਹ ਗਰੀਬ
ਉਹ ਛੱਤ ਖੋਲਣੀ, ਛੱਤ ਛੱਤ
ਕੱਲ ਤੱਕ
ਛੱਤ ਤੇ ਮਾਰ ਵੀਰੇ, ਰੰਗ ਕਿੱਦਾਂ ਲੱਗਾ ਤੈਨੂੰ ਆਹ ਵਾਲਾ?
ਖੋਲ, ਛੱਤ। ਰੰਗ ਹੀ ਤਾਂ ਸੋਹਣਾ ਯਾਰ।
ਹਾਂ, ਅੱਛਾ,
ਕੱਟ ਕੋਲ
ਟੈਨ ਜਿਹਾ ਕਲਰ ਨਾ,
ਛੱਤ ਖੋਲ ਯਾਰ, ਛੱਤ
ਛੱਤ ਕੋ
ਤੇ ਖੋਲੋ।
ਕਿੱਦਾਂ ਖੋਲਦੀ ਗੱਡੀ ਦੀ? ਛੱਤ ਖੋਲ।
ਛੱਤ ਤੇ ਰੰਗ
ਟੈਨ ਜਿਹਾ ਕਲਰ ਬੜਾ ਵਧੀਆ।
ਆ ਟੈਨ ਆ ਤੇ ਇਹਦਾ ਕਲਰ ਬਲਾਈਂਡ ਦਾ ਚੈੱਕ ਕਰਾ ਲੈ, ਵਾਈਨ ਕਲਰ ਹੈ, ਵਾਈਨ।
ਉਹ ਗੋਰ ਟੈਨ ਨਹੀਂਗਾ, ਮੈਂ ਵਾਈਨ ਆ।
ਬਾਈ।
ਨਹੀਂ, ਓ ਗਰੀਬ ਗੁਰਵਰ ਤੂੰ।
ਹਾਂ,
ਓਏ ਟਾਕੀ ਕਿੱਥੋਂ ਖੋਲਦੀ ਹੈ?
ਕੀ ਆ ਇਹਨੂੰ?
ਹਾਂ
ਹਾਂ,
ਪਹਿਲਾਂ ਤਾਂ ਅੱਧਾ ਦਿਨ ਲਾ ਕੇ ਫੀਚਰ ਸਮਝਾਇਆ ਨਾ।
ਅਲ
ਨਹੀਂ, ਬੜੇ ਸੋਹਣੇ ਲਾਏ ਬੜੇ।
ਆਹੋ ਯਾਰ, ਲੋਹੇ ਬਹੁਤ ਸੋਹਣੇ ਆ।
ਯਾਰ, ਪਰ ਸ਼ਾਇਦ ਇਹ ਬਦਲ ਨਾ ਜਾਣ ਕਿਤੇ।
ਬਾਈ ਮੈਨੂੰ
ਨਹੀਂ, ਬਹੁਤ ਸੋਹਣੇ
ਬੰਦ ਕਰ ਦੇ।
ਦੋਏ ਗੱਲ ਦੋਏ
ਬੰਦ ਕਰ ਲਾ।
ਠੀਕ ਹੋ ਗਿਆ, ਜਿਹੜੀ ਲੱਗੀ ਸੀ।
ਗਾਇਸ, ਉਹ ਦੇਖ ਲਓ, ਸੱਟ ਵੀ ਭੁੱਲ ਗਿਆ ਮੁੰਡਾ ਆਪਣੀ।
ਯਾਰ ਕੋਰ ਨੂੰ ਸੋਹਣੇ ਬਸ ਬਸ।
ਸੱਟ ਭੁੱਲ ਗਿਆ, ਕਹਿੰਦਾ ਗੱਡੀ ਬਹੁਤ ਸੋਹਣੀ ਆ।
ਹਾਂ, ਬਾਕੀ ਹੁਣ ਮੈਂ ਗੱਲ
ਏਸੀ ਖੁਸ਼ੀ ਚ ਤੇਰੇ ਅੱਜ ਬਾਲ ਮੋਲਟਾਊਨ ਤੋਂ ਕਟਾ ਲਏ ਮੁੰਡਿਆ।
ਪੱਚੀ ਤੀਹ ਇਹਨਾਂ ਨੂੰ ਹੁਣ ਮੈਂ ਫੀਚਰ ਸਮਝਾਉਣਾ ਬਹਿ ਗੇਰ ਤੇ।
ਯਾ ਵੀ ਗੱਲ ਨੂੰ ਤੁਮ ਛੱਡ ਦਿੱਤੀ।
ਹਾਂਜੀ, ਗੱਲ ਨਹੀਂ ਸੁਣਦੇ।
ਗੱਲ ਸੁਣ ਤੇਜੀ ਚਾਚੂ।
ਮੈਂ ਮੈਂ ਵੀ
ਅੱਛਾ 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 ਅੱਛਾ, ਹਾਂਜੀ।
ਹਾਂ,
ਮੈਂ ਬਿੱਗੋ ਕੀ ਆਈ ਗੱਡੀ ਲੈਣੀ ਹੈ।
ਹਾਂ, ਬਿਗ ਹੋ ਗਿਆ ਇਹ। ਆਪਾਂ ਵੀ ਜਿੱਦਾਂ ਬਹੁਤ ਤੇਰੇ ਡੈਡੀ ਦਾ ਚੈਨਲ ਚੱਲ ਰਿਹਾ ਨਾ, ਇਹ ਹੁਣੀ ਲੈ ਸਕਦਾ
ਆਪਾਂ ਆਹੀ ਰੱਖ ਲੈਣੀ ਆ। ਏਦਾਂ ਕਿ ਜਿੱਦਾਂ ਤੇਰਾ ਡੈਡੀ ਬਾਬਾ ਬਣ ਗਿਆ, ਉਹਨੇ ਅਗਲੇ ਦਿਨ ਲੈ ਲੈਣੀ।
ਭਰਾਵਾ। ਉਦੋਂ ਦਾ ਮੈਂ ਇੰਨਾ ਹਾਂ ਹਾਂ ਟੱਚ ਹੀ ਆ
ਆ ਵੀ ਟੱਚ ਹੈ।
ਉਹ ਉਹ ਇਦਾਂ ਉਦਾਂ
ਓ ਡਿਜੀਟਲ ਯਾਰ, ਫੀਚਰ ਤਾਂ ਜ਼ਿਆਦਾ ਉਹਦੇ ਨਾਲੋਂ।
ਯਾਰ, ਤੇ ਪ੍ਰਾਈਸ ਪਤਾ ਕਿੰਨਾ ਜ਼ਿਆਦਾ ਉਹਦੇ ਨਾਲੋਂ? ਤੈਨੂੰ ਮੈਂ ਦੱਸਣਾ ਨਹੀਂ ਹੁਣ ਵਲੌਗ 'ਚ, ਬਾਅਦ ਚ ਤੁਸੀਂ ਮੇਰਾ ਦੂਜਾ ਦੇਖ ਲਓ ਵਲੌਗ ਜਿਹੜਾ ਸ਼ੂਟ ਕਰਨਾ ਮੈਂ, ਸਾਰੇ ਡਿਟੇਲ
ਵੀਹ ਰੁਪਏ
ਆਪਾਂ ਇਹਨੂੰ ਚਲੋ ਅੱਗੇ ਜਾ ਕੇ ਬਾਹਰੋਂ ਦੇਖਾਂਗੇ।
ਰਿਵਿਊ।
ਚੱਲ ਪਾਰਟੀ ਮੈਂ ਸੋਚੀ ਸੀ ਦਵਾਂ, ਹੁਣ ਸ਼ੇਅਰਿੰਗ ਹੋ ਗਈ ਪਾਰਟੀ 'ਚ ਵੀ।
ਹਾਂ,
ਨਿਊ ਕੰਟੈਂਟ ਆ ਗਿਆ ਹੁਣ ਬਸ।
ਨਹੀਂ,
ਕੋਰ ਕਿੱਥੇ ਜਾਣਾ, ਸੱਚੀ ਦੱਸੀ।
ਨਿੱਕ ਬੇਕਰ।
ਚੱਲ ਡਨ ਡਨ, ਜਿੱਥੇ ਤੂੰ ਕਹਿ ਤਾ।
ਨਹੀਂ, ਆਪਾਂ ਰਿਐਕਸ਼ਨ ਇੱਦਾਂ ਦੇਣੀ ਸੀ, ਉਹ ਕਿ ਨਵੀਂ ਗੱਡੀ।
ਹਾਂ
ਤੇ ਤੇਰੇ ਤੇ ਰਿਐਕਸ਼ਨ ਜਿਹੜੇ ਮੀਮ ਬਣਨੇ ਸੀ ਉਹ ਸਰਦਾਰ।
ਹਾਂ, ਆ ਮਸਾਜਿੰਗ ਮਸਾਜ ਇੱਥੇ ਹੋ ਰਹੀ ਹੈ ਪੂਰੀ।
ਮੇਰਾ ਲੱਕ ਦੁਖਦਾ ਮਾੜੀ ਪਿਛਲੀ ਵੀ ਕਹਿੰਦੀ ਮਸਾਜ।
ਨਹੀਂ, ਅੱਗੇ ਬਹਿਣਾ ਪੈਣਾ ਮਸਾਜ ਕਰਾਉਣ ਲਈ ਤੈਨੂੰ।
ਓਏ ਹੋਏ ਹੋਏ, ਇਹ ਇਦਾਂ ਹੀ ਤਾਂ ਬੰਦਾ ਪਿੱਛੇ ਕਰਨ ਡਿਆ ਹੁੰਦਾ ਕੋਈ।
ਉਹ ਦੇਖ ਲੈ, ਬੰਦਾ ਹੀ ਤਾਂ ਨਹੀਂ ਕਰਨ ਡਿਆ ਕੋਈ।
ਮੈਂ ਹੀ ਆ ਬਸ ਬਸ।
ਆ ਸੌਂ ਗਿਆ ਬੰਦਾ।
ਥੋੜਾ ਜਿਹਾ ਵਧਾਈ ਯਾਰ ਲੈਵਲ
ਥੋੜਾ ਵਧਾਈ ਇਸ ਤੋਂ ਜ਼ਿਆਦਾ। ਹੁਣ ਮੈਂ ਅੰਦਰ ਮਾਲਸ਼ੀਆ ਨਹੀਂ ਬਿਠਾਇਆ ਹੈਗਾ ਇਹਦੇ।
ਅਪ ਅਪ।
ਮੈਂ ਭਰਾਵਾ ਗੱਡੀ ਲੈ ਕੇ ਫਿਰ ਮੈਂ ਉੱਧਰ ਖੜਾ ਰਿਹਾ, ਮੈਂ ਕਿਹਾ ਇਹਨਾਂ ਨੂੰ ਲੰਘ ਲੈਣ ਦੇ, ਰਾਹ 'ਚ ਹੀ ਨਾ ਮਿਲ ਜਾਣ, ਸਾਰਾ ਸਰਪ੍ਰਾਈਜ਼ ਰਾਹ 'ਚ ਹੀ ਖਤਮ ਹੋ ਜਾਵੇ।
ਨਹੀਂ, ਇਹ ਭਾਈ ਹਰੇ ਗੱਡੀ ਦੇਖ ਕੇ ਹਟੇ।
ਹਾਂ
ਭਾਈ ਕਹਿੰਦੇ ਮੈਨੂੰ
ਮੈਂ ਪਹਿਲਾਂ ਵਿੱਚ ਬੰਦਾ ਦੇਖਿਆ, ਮੈਂ ਕਿਹਾ, ਪਰ ਫਿਰ ਬਾਅਦ ਚ
ਹੂੰ
ਇੱਕ ਭੀੜ ਲੰਗੀ।
ਮੈਂ ਕਿਹਾ ਨਹੀਂ, ਸੈਕਿੰਡ ਹੈਂਡ ਤਾਂ ਨਹੀਂ ਲੈਣ ਲੱਗਾ, ਜੇ ਲਈ ਵੀ ਤਾਂ ਐਚਪੀ ਨੰਬਰ ਸੀਗਾ ਸੀਗਾ ਉਹ ਚ ਸਰਦਾਰ ਹੀ ਸੀਗਾ।
ਹੂੰ ਅੱਛਾ ਵੀਰੇ, ਸੋਹਣਾ ਬੜਾ ਲੱਗਦਾ ਇੰਟੀਰੀਅਰ ਨਾਲ, ਮੈਂ ਕੰਟਰਾਸਟ ਹੀ ਬੜਾ ਬਣਿਆ ਤੇਰਾ ਇੰਟੀਰੀਅਰ ਨਾਲ।
ਮੈਂ ਹੈਗਾ ਸੋਹਣਾ ਯਾਰ।
ਹਾਂ, ਆ ਬੰਦਾ ਨਾ ਉਦੋਂ ਵੀਹ ਪੱਚੀ ਵੀਹ ਵੀਹ ਪੱਚੀ ਮਿੰਟ ਹੋ ਗਏ ਬੈਠੇ ਨੂੰ।
ਅੱਛਾ, ਇਹ ਕੰਪੈਰੀਜ਼ਨ ਸੋਚ ਕੇ
ਵੀਹ ਪੱਚੀ ਮਿੰਟ ਬਾਅਦ ਨਾ ਮੈਨੂੰ ਸੋਚ ਸੋਚ ਕੇ ਕਹਿੰਦਾ ਡੈੱਡ ਪੈਡਲ ਹੈਗਾ ਇਹ 'ਚ? ਇਹ ਆਪਣੀ ਗੱਡੀ 'ਚ ਹੈਗਾ ਨਾ ਗ੍ਰੈਂਡ ਵਿਟਾਰਾ, ਉਹ ਪੁੱਛਣ ਦੇ ਕਿਤੇ ਮੈਂ ਕਹਿ ਦਵਾਂ।
ਨਹੀਂ ਨਹੀਂ, ਜਾਇਜ਼ ਇਹ ਬੰਦਾ ਤਾਂ ਚੱਕ ਕੇ ਦੂਰ ਕਰੋ ਇਹਨੂੰ, ਗੱਡੀ ਚੋਂ ਲਾ ਦੋ ਭਾਜੀ।
ਉਹ ਉਹ ਕਹਿੰਦਾ ਕਿ ਡੈੱਡ ਪੈਡਲ ਹੈਗਾ, ਫਿਰ ਮੈਂ ਕਹਾਂ ਮੇਰੀ ਵਾਲੀ 'ਚ ਤਾਂ ਹੈਗਾ, ਇਹ 'ਚ ਕਿਉਂ ਨਹੀਂ ਹੈਗਾ?
ਇਹ ਚ ਕਿਉਂ ਨਹੀਂ ਹੈਗਾ ਇੰਨੇ ਪੈਸੇ?
ਉਦੋਂ ਤਾਂ ਆਹੀ ਲੱਭੀ ਜਾਂਦਾ, ਖਾਮੀਆਂ ਲੱਭੀ ਜਾਂਦਾ ਗੱਡੀ ਦੀਆਂ। ਤੂੰ ਇਹਨੂੰ ਬੁਲਾ ਯਾਰ।
ਉਹ ਤੇਜੀ, ਇਹਦੇ ਲੋਹੇ ਕਿੰਨੇ ਕੁ ਦੇ ਪਏ ਆ?
ਹੈਂ?
ਇਹਦੇ ਲੋਹੇ ਕਿੰਨੇ ਦੇ ਪਏ ਆ?
ਨਹੀਂ ਨਹੀਂ, ਉਹ ਨਹੀਂ, ਆਪਾਂ ਉਹ ਡੀਪ ਡਿਸਕਸ਼ਨ 'ਚ ਨਹੀਂ ਆਣਾ। ਪਰ ਉਦੋਂ ਮੈਂ ਕਿਹਾ ਕੀ ਸੋਚੀ ਜਾਂਦਾ ਬੰਦਾ ਇਹ, ਕੀ ਸੋਚੀ ਜਾਂਦਾ ਪਿਆ? ਕਹਿੰਦਾ ਡੈੱਡ ਪੈਡਲ ਹੈਗਾ।
ਨਹੀਂ, ਉਹ ਨਾਮ ਵੀ ਤੂੰ ਹੀ ਮੈਨੂੰ ਦੱਸਿਆ, ਮੈਨੂੰ ਤਾਂ ਪਤਾ ਹੀ ਨਹੀਂ ਉਹਦਾ ਨਾਂ ਕੀ ਹੁੰਦਾ।
ਹਾਂ, ਉਹ ਵੀ ਉਹ ਵੀ ਮੈਂ ਦੱਸਿਆ ਗਿਆ ਵੀ ਇਹ 'ਚ ਆਹ ਫੀਚਰ ਹੈਗੇ ਤੇਰੀ ਗੱਡੀ 'ਚ।
ਉਹਨੇ ਅੱਜ ਯੂਜ਼ ਕੀਤਾ ਵਰਡ, ਉਹਦਾ ਯਾਦ ਕੀਤਾ ਹਲੇ।
ਉਹ ਯਾ ਉਦੋਂ ਦਾ ਬੈਠਾ ਯਾਦ ਹੀ ਕਰਨ ਡਿਆ।
ਇਹਨੇ ਇਹਦੇ ਤੇ ਹੀ ਵਰਤੂੰਗਾ।
ਦੱਸ ਕਿੱਥੇ ਹੁਣ, ਕਿੱਥੇ ਆਣਾ ਯਾਰ, ਕਿੱਥੇ ਖਾਣਾ ਪੀਣਾ?
ਉਹ ਉੱਥੇ ਹੀ ਆ ਬੈਂਕ 'ਚ ਜਗ੍ਹਾ।
ਮੇਰੇ ਦੋਸਤ ਇੰਨੇ ਚੰਗੇ ਆ ਨਾ, ਇੰਨੇ ਚੰਗੇ ਆ, ਗੱਡੀ ਦੇ ਖੱਪ ਲਈ ਕਹਿੰਦੇ ਅਸੀਂ ਪਾਰਟੀ ਕਰਾਂਗੇ, ਪੈਸੇ ਵੀ ਇਹ ਦੇਣਗੇ।
ये कोई तरीका है भीख मांगने?
ਇਦਾਂ ਦੇ ਦੋਸਤ ਆ ਯਾਰ।
ਝੂਠ ਝੂਠ, ਦੋ ਤਿੰਨ ਸੱਚ ਬੋਲਤਾ।
ਨਹੀਂ ਨਹੀਂ ਵੀਰੇ, ਨਹੀਂ, ਇੰਨਾ- ਇੰਨਾ ਨਹੀਂ ਕਰੇਗਾ ਭਰਾ ਲਈ?
ਝੂਠ ਬੋਲੋ, ਬਾਰ ਬਾਰ ਝੂਠ ਬੋਲੋ।
ਨਹੀਂ ਯਾਰ, ਦੱਸ, ਨਹੀਂ ਕਰੂੰਗਾ।
ਨਹੀਂ ਨਹੀਂ ਕਰੇਗਾ? ਚੱਲ ਤੂੰ ਫਿਰ ਤੈਨੂੰ ਤੇਰੀ ਗੱਡੀ ਕੋਲ ਲਾਇਆ ਨਾ। ਕੁਵਰ ਤੂੰ ਕਰੇਗਾ?
ਤੂੰ ਪਾਰਟੀ ਕਰ ਦੂੰਗਾ? ਨਹੀਂ
गजब बेइज्जती है।
ਪਤਾ, ਉਹ ਵੀ ਹੁਣ ਆਪਣਾ ਦੋਸਤ ਆ।
ਜਬ ਬਾਪ ਨੰਬਰੀ ਬੇਟਾ ਦਸ ਨੰਬਰੀ ਹੈ, ਉਹ ਵਾਲਾ ਹਾਲ ਹੈ।
ਕੋਰ ਪੈਸੇ ਦਊਂਗਾ ਪਾਰਟੀ ਦੇ?
ਹਾਂ ਚੱਲ, ਉਹ ਦਿਲ ਅਮੀਰ ਹੋਣਾ ਚਾਹੀਦਾ ਬੰਦਾ।
ਤੈਨੂੰ ਪਤਾ ਮੁੰਡਾ ਕਿਹਦਾ ਫਿਰ?
ਹੁਣ ਪਹਿਲਾਂ ਹੀ ਤੇਰਾ ਹੀ ਬੀਤੀ। ਹੋਰ ਕੋਈ ਦੱਸ ਦੇ ਯਾਰ ਫੀਚਰ ਫੂਚਰ ਤੈਨੂੰ ਲੱਗੇ।
ਇੱਕ ਹੋਰ ਖੁੱਲਿਆ ਇੱਥੇ
ਹਾਂ,
ਕਹਿੰਦਾ ਘੁੱਟਵੀਂ ਜੀ ਆ, ਗ੍ਰੈਂਡ ਵਿਟਾਰਾ ਖੁੱਲੀ ਆ। ਪਤਲੇ ਲੱਗੂਗੇ।
ਘੋਟਾ ਲੱਗਦਾ ਹੀ।
ਉਹ ਉਧਰ ਦੇਖੋ ਗੱਲਬਾਤ ਚ। ਹਾਂ, ਇੱਧਰ ਨੂੰ ਵੀ, ਇੱਧਰ ਨੂੰ ਵੀ ਕਰ ਦੇ।
ਇਹਦੀ ਤੇਰੇ ਤੋਂ ਵਧੀਆ ਪੋਤ ਉਹ ਤੇਰਾ।
ਪੀਤੀ ਨਾਲੋਂ ਵਧੀਆ ਪੋਜ਼ ਦਾ ਮੁੰਡਾ ਦੇਖੋ ਦੇ ਰਿਹਾ ਵੀ ਟੋਪੀ ਲਾਈ ਦਾ। ਓਏ ਹੋਏ,
ਓਏ ਲੈ ਨਹੀਂ ਹੋਰ ਜਿਹਦਾ ਪਹਿਲਾਂ ਖੜਾ।
ਹੋਰ ਡੈਡੀ ਯਾਰ ਕੇ ਮੂੰਹ ਨਹੀਂ ਕਰਨੇ ਹੈਗੇ, ਨਾਰਮਲ ਹੀ ਰੱਖ।
ਪੱਕਾ ਤੇਤੇ ਹੀ ਗਿਆ, ਹੁਣ ਪਤਾ ਲੱਗਿਆ।
ਓਏ ਹੋਏ ਓਏ ਹੋਏ,
ਇਹ ਤਾਂ ਖੁਸ਼ੀ ਵਾਲੀ ਗੱਲ ਹੈ।
ਇੱਧਰ ਤਾਂ ਬਹੁਤ ਚੀਜ਼ਾਂ ਖੁੱਲ ਗਈਆਂ ਯਾਰ ਇੱਧਰ।
ਹਾਂ ਤੇਰੀਆਂ ਅੱਖਾਂ ਨਹੀਂ
ਹੋਰ ਸਹੀ ਤਰ੍ਹਾਂ
ਫਿਗਾਰੋ
ਖੁੱਲੀਆਂ, ਬਾਕੀ ਸਾਰੀਆਂ ਚੀਜ਼ਾਂ ਖੁੱਲ ਗਈਆਂ, ਉਹ ਵੀ ਖੋਲ ਲਾ।
ਫਿਗਾਰੋ
ਆ ਵੱਡਾ ਮੂੰਹ।
ਮੈਂ ਤਾਂ ਖੁੱਲਦੀ ਆ ਅੱਖਾਂ।
ਉਹ ਦੇਖੋ ਫੋਟੋ ਸੈਸ਼ਨ ਦੇਖੋ ਹੋ ਰਿਹਾ।
ਹੋਰ ਫੋਨ ਨਵਾਂ ਲੈਣਾ ਪੈਣਾ, ਮਾੜਾ ਜਿਹਾ ਭਗਤਾਂ ਨੂੰ ਕਹਿਣਾ ਪੈਣਾ।
ਵੀਰੇ ਕਿੱਦਾਂ ਲੱਗੀ ਗੱਡੀ ਦੱਸ ਦੇ।
ਬਾ ਮੈਂ ਕੈਨੇਡਾ 'ਚ ਵੀ ਸੇਮ ਆਹੀ ਲੁੱਕ ਕਰਾ ਦੇਣੀ ਆਪਾਂ।
ਨਹੀਂ ਨਹੀਂ ਵੀਰੇ ਦੱਸ ਦੇ ਫਿਰ ਮੈਂ ਥੋੜਾ ਲੱਗ ਗਿਆ ਕਿ ਦੱਸ, ਪਿੱਛੇ ਮਾਈਕ ਤਾਂ ਹੈ ਨਹੀਂ ਆਪਣੇ ਕੋਲ।
ਕਰਾ ਦੇਣੀ ਅੱਜ ਆ ਕੇ। ਯਾਰ ਗੱਡੀ ਬਹੁਤ ਸੋਹਣੀ ਆ। ਮੈਂ ਦੇਖ ਤਾਂ ਲੈਂਦਾ, ਮੈਂ ਤਾਂ ਦੇਖੀ ਵੀ ਨਹੀਂ ਘੁੰਮ ਕੇ ਹਲੇ।
ਅੱਛਾ ਅੱਛਾ, ਚੱਲ ਨਾਲ ਨਾਲ ਮੈਂ ਤੇਰੇ ਘੁੰਮ। ਕਿੱਦਾਂ ਲੱਗੀ ਕੁਮਰ ਗੱਡੀ? ਆ ਤੂੰ ਵਨ ਟੂ ਸਿੱਖ ਲੈ ਕੋਈ ਨੀ।
ਕੁਬਰ,
ਹਾਂ
ਹੋਰ ਆ ਜਾ।
ਗੱਡੀ ਕਿੱਦਾਂ ਦੀ ਲੱਗੀ? ਓ ਵਾਓ, ਨਾਈਸ। ਆਹ ਯਾਰ, ਡਿਫੈਂਡਰ ਤੋਂ ਤਾਂ ਸੋਹਣੀ ਆ।
ਡਿਫੈਂਡਰ ਤੋਂ ਤਾਂ ਸੋਹਣੀ, ਨਾਲੇ ਕੰਫਰਟ ਹੀ ਬਹੁਤ ਵਧੀਆ ਇਹਦਾ, ਉਸ ਤੋਂ ਬਹੁਤ ਜ਼ਿਆਦਾ ਕੰਫਰਟ ਹੈ।
ਆਹੋ, ਸੀਟਾਂ ਸੱਚੀ ਘੁੱਟਵੀਆਂ ਹੀ ਐ, ਜੱਫੀ ਜਿਹੀ ਪਾਈ ਹੁੰਦੀ
ਤੁਹਾਡੇ ਤਾਂ ਹੋ ਗਿਆ ਵਿਆਹ, ਹੁਣ ਮੇਰਾ ਨਹੀਂ ਹੋਇਆ, ਮੈਨੂੰ ਸੀਟਾਂ ਨੇ ਜੱਫੀਆਂ ਪਾਉਣੀਆਂ ਵੀ ਇਹਨੇ ਪਾਉਣੀਆਂ ਜੱਫੀਆਂ।
ਐ ਤੇ ਮੈਂ ਗੱਡੀ ਤੇ ਜੱਫੀਆਂ ਪਵਾਉਣੀਆਂ। ਮੈਂ ਮੈਂ ਤੈਨੂੰ ਕਿਹਾ ਸੀ ਟਾਈਮ ਤੇ ਕਰਾ ਲਾ, ਫੇਰ ਤੈਨੂੰ ਥਾਰ 'ਚ ਵੀ ਵਧੀਆ ਲੱਗਣਾ।
समझ रहे हो? समझ रहे हो आप? समझ रहे हो ना?
ਆ
ਕੀ ਸਮਾਨ ਅਹ, ਕਿੱਦਾਂ ਦੇਖੀਏ, ਸਪੇਸ ਕਿੰਨੀ ਹੈ?
ਨਾਲ ਨਾਲ ਨਹੀਂ ਆ ਕੜਛੀਆਂ ਕੁੜਛੀਆਂ ਵੀ ਰੱਖੀਆਂ ਤੁਸੀਂ ਵਿੱਚ।
ਹੈਂ, ਆ ਸ਼ੂ ਪਾਉਣ ਲਈ ਆ ਤੇ ਪਤਾ ਨਹੀਂ ਪਿਆ ਸੀ ਇੱਕ ਵਾਰ ਨਵੀਂ ਨੇ ਤੇ ਮਾਰਤਾ ਸੀ।
ਆਹ
ਆ ਆ ਆ ਦੇ ਖੋਲੇ
ਇੱਥੇ ਗਿਫਟ ਮੇਰੇ ਵਾਸਤੇ
ਆ ਹੈੱਡਫੋਨ। ਚਲ thank you ਵੀਰ ਭਾਜੀ, ਮੇਰੇ ਉਦਾਂ ਵੀ ਵਧੀਆ ਨਹੀਂ ਆਏ, ਆਨਲਾਈਨ ਮੈਂ ਮੰਗਾਏ ਤਾਂ ਸੀਗੇ।
ਆ ਡਿਓਰ ਦੇ ਡਿਓਰ ਦਾ ਗਿਫਟ ਮੇਰੇ ਵਾਸਤੇ।
ਆ ਦੇਖੋ ਮੈਂ ਨਾਲ ਨਾਲ ਇਦਾਂ ਗਿਫਟ ਵੀ ਦੇਣੇ ਆ ਦੋਸਤਾਂ ਨੂੰ, ਇਦਾਂ ਨਹੀਂ।
ਲੈਂਡ ਰੋਵਰ ਦੇ ਹੈੱਡਫੋਨ ਗਿਫਟ ਕਰਤੇ ਮੈਨੂੰ ਮੇਰੇ ਤੇਜੀ ਵੀਰ ਨੇ। ਓ ਮਾਈ ਗੋਡ ਯਾਰ, ਨਾ ਹੋ
ਕੁਆਲਿਟੀ ਦੇਖ ਕਹਿੰਦਾ ਕਿੰਨੀ ਵਧੀਆ। ਹੁਣ ਮੈਂ ਇਹੀ ਲਾ ਕੇ ਜਿਮ ਆ ਜਾ ਕਰਨਾ।
ਸਹੀ ਆ, ਸਹੀ ਸਹੀ ਕੀ ਹੋ ਗਿਆ।
ਹਾਂ, ਸਹੀ ਹੈ ਨਾ। ਗਾਇਸ, ਉਹ ਦੇਖੋ ਉਧਰ ਉਧਰ ਲੱਗ ਗਈ ਫੋਟੋ ਸ਼ੂਟ ਹੋ ਕੇ ਹਟਿਆ। ਕਿਸੇ ਨੂੰ ਉਹਨੂੰ ਕਿਸੇ ਨਾਲ ਲੈਣ ਦੇਣ ਨਹੀਂ, ਕਿਸੇ ਨਾਲ ਲੈਣ ਦੇਣ ਨਹੀਂ। ਚੱਕ ਕੇ ਸੋਹਣੀ ਹੈ ਫੋਟੋ।
ਮੈਂ ਵੀ ਜੱਫੀਆਂ ਪਵਾ ਲਈਆਂ।
ਅੱਛਾ, ਫੇਰ ਪਵਾ ਲੀਆਂ। ਤੇਰਾ ਤਾਂ ਮੂੰਹ ਹੀ ਬੜਾ ਵੱਡਾ ਕਲੋਜ਼ਅਪ ਲੈ ਹੋ ਗਿਆ।
ਕੰਮ ਲੈ ਕੇ ਨਹੀਂ ਉਹ ਆ ਕਿੱਦਾਂ ਸਟਾਰਟ ਹੁੰਦੀ?
ਕਿੱਥੇ?
ਇਹਨੂੰ ਏਦਾਂ ਕਰਨਾ ਸੱਚੀ?
ਨਹੀਂ, ਆ ਅੰਨ ਆ ਦੇ ਆ ਕੀ ਦਿਖਿਆ?
ਪਰ ਮੈਨੂੰ ਤਾਂ ਪਤਾ ਵੀ ਨਹੀਂ, ਮੈਂ ਵੀਡੀਓ ਵਾਸਤੇ ਕਰਦਾ ਸੀ।
ਨਹੀਂ ਨਹੀਂ, ਠੀਕ ਆ, ਵੀਡੀਓ ਬਸ।
ਨਹੀਂ, ਮੈਂ ਕਿਹਾ ਬਟਰ ਏਦਾਂ ਬਣਿਆ ਨਾ, ਏਦਾਂ ਕਰਨ ਵਾਸਤੇ।
ਹਾਂ, ਨਹੀਂ ਨਹੀਂ, ਉਹ ਸਟੀਅਰਿੰਗ ਲਈ ਆ, ਸਟੀਅਰਿੰਗ ਲਈ ਆ। ਸਟੀਅਰਿੰਗ ਕਿੱਦਾਂ ਕਰਨਾ ਫਿਰ? ਗੌਰ ਪਾਠ ਕਰ ਸ਼ੁਰੂ, ਡੈਡੀ ਗੱਡੀ ਚਲਾਉਣ ਲੱਗਾ।
ਗਾਣੇ ਬੰਦ ਕਰ ਲਿਓ ਹੈ।
ਇਹ ਰਿਵਰਸ ਕਿੱਦਾਂ ਜਾਣੀ ਭਾਜੀ ਇਹ?
ਇਹਨੂੰ ਇੱਥੋਂ ਆ ਬਟਨ ਆ, ਉਹਨੂੰ ਅੱਗੇ ਨੂੰ ਕਰ ਦੇ ਸਭ ਨੂੰ।
ਅੱਛਾ ਉਹ ਅੱਛਾ ਉਹ
ਹਾਂ
ਉਹ ਤਾਂ ਚਲਾਉਂਦਾ ਹੀ ਰਿਹਾ ਮੈਂ ਹੀ, ਮੈਂ ਡਰਾਈਵਰ ਰਿਹਾ ਨਾ।
ਹਾਂ, ਹੁਣ ਚੱਲ ਅੱਗੇ, ਇੰਨੀ ਪਰ ਪਿੱਛੇ ਜਾਣ ਦੀ ਲੋੜ ਹੀ ਕੋਈ ਨਹੀਂ।
ਉਹ ਮੈਨੂੰ ਮਜ਼ਾ ਬੜਾ ਆ ਰਿਹਾ।
ਬਸ ਹੋ ਗਿਆ, ਰੇਸ ਦੇ ਮਾੜੀ।
ਨਹੀਂ, ਮੈਂ ਮੋਹਰੇ ਦੇ ਦੇ, ਕੁੱਤੇ ਬੈਠੇ ਸੀਗੇ।
ਨਹੀਂ ਨਹੀਂ, ਚੱਲ ਗਏ, ਚੱਲ ਗਏ।
ਰੇਸ ਤਾਂ ਬਹੁਤ ਨਹੀਂ ਕੁਬਰ, ਪਿੱਛੇ ਹੋ ਕੇ ਬਹਿ, ਪਿੱਛੇ ਨੂੰ ਹੋ ਕੇ ਬਹਿ।
ਸਾਰੇ ਕੁੱਤੇ ਤਾਂ ਮੈਂ ਅੰਦਰ ਬਿਠਾ ਲਏ ਆ, ਉੱਠ ਕੇ ਤਾਂ ਅੰਦਰ ਬਹਿ ਗਿਆ। ਇੱਕ ਆ, ਇੱਕ ਆ, ਇੱਕ ਆ। ਆ ਮੁੰਡਾ ਚੰਗਾ ਹੈ, ਇਹ ਥੋੜਾ ਸਾਊ ਆ।
ਆ ਪਿੱਛੇ ਕਿੱਦਾਂ ਕਰੂੰ?
ਪਿੱਛੇ ਕਿੱਦਾਂ ਬਹਿਣਾ?
ਬਸ ਦੋ ਮਿੰਟ ਹੀ ਲੱਗਣੇ ਆਪਾਂ।
ਹਾਂ, ਬਸ ਜ਼ਿਆਦਾ ਦੂਰ ਨਹੀਂ ਜਾਣਾ ਆਪਾਂ ਹੈਗਾ।
ਨਿੱਕ ਬੇਕਰ,
ਹਾਂ, ਨਿੱਕ ਬੇਕਰ ਜਾਣਾ।
ਨਿੱਕ ਬੇਕਰ ਚੱਲੇ ਆਪਾਂ। ਉਹ ਨੰਬਰ ਸੋਹਣਾ ਲਿਆ ਭਾਈ ਨੇ ਵੀ।
ਹਾਂ, ਇਹ ਛੇ ਵਾਰੀ ਰੰਗ ਚੇਂਜ ਹੋ ਚੁੱਕਾ ਇਹਦਾ, ਬਲੈਕ
ਨਿੱਕ ਬੇਕਰ।
ਅੱਛਾ,
ਤੋਂ ਬਾਅਦ ਇੱਕ ਗੋਲਡਨ ਜੀ ਆਈ ਸੀ, ਹੋਈ ਸੀ ਫਿਰ।
ਮੈਂ ਤਾਂ ਕਿਹਾ, ਮੈਂ ਕਿ ਕੰਪਨੀ ਵੱਲੋਂ ਆਇਆ।
ਨਹੀਂ ਨਹੀਂ ਨਹੀਂ, ਆ ਗਾਇਸ ਦੇਖੋ, ਇੱਥੇ ਮੈਂ ਤੁਹਾਨੂੰ ਥ੍ਰੀ ਡੀ ਵੀ ਅੱਜ ਜਾ ਰਹੀ ਆਪਣੀ ਗੱਡੀ, ਦੇਖੋ ਸੋਹਣੀ ਲੱਗ ਰਹੀ ਆ। ਗੁੰਮਰਾਹ ਸੋਹਣੀ ਲੱਗਦੀ ਪਈ।
ਹਮ
ਰੰਗ ਰੰਗ
ਕੋਰ ਜਿਹੜੀ ਗੱਡੀ ਆਪਣੇ ਆਪ ਚੱਲਦੀ ਹੁੰਦੀ, ਉਹਨੂੰ ਕੀ ਕਹਿੰਦੇ ਆ? ਜਿਹੜੀ ਆਪਣੇ ਆਪ ਚੱਲਦੀ ਆ?
ਹਮ
ਉਹਨੂੰ ਕਹਿੰਦੇ ਆ ਆਟੋਮੈਟਿਕ।
ਨਹੀਂ, ਕੁਝ ਹੋਰ ਵੀ ਕਹਿੰਦੇ ਉਹਨੂੰ।
ਆਟੋਮੈਟਿਕ।
ਨਹੀਂ,
ਨਹੀਂ ਨਹੀਂ, ਇਦਾਂ ਨਹੀਂ, ਹੁਣ ਦੱਸੂਗਾ ਗੋਬਰ। ਆ ਹੌਲੀ ਹੋਇਆ, ਹੌਲੀ ਹੋਇਆ ਵੀਰੇ।
ਆਪਣੇ ਆਪ ਕੌਣ ਚ ਅਮਲੀ ਹੋਇਆ।
ਹਾਂ, ਹੌਲੀ ਹੋਇਆ, ਉਹ ਨਹੀਂ ਹੋਣ ਡਿਆ ਨਾ, ਤੂੰ ਹੋਇਆ ਇੱਧਰ ਹੀ ਆ।
ਅੱਛਾ, ਇਹਦੇ ਇੰਡੀਕੇਟਰ ਕਿੱਧਰਲੇ ਪਾਸੇ ਆ?
ਇੱਕ ਤੂੰ ਮੋੜ ਮੋੜਨਾ, ਉਹ ਚ ਵੀ ਤੈਨੂੰ ਇੰਡੀਕੇਟਰ ਚਾਹੀਦੇ ਆ। ਹਾਂ, ਬਹੁਤ ਦੂਰ ਆ ਗਿਆ, ਥੱਕ ਗਏ, ਸਫ਼ਰ ਹੀ ਬਹੁਤ ਸੀ। ਓਹੋ,
ਓ ਚਾਹ ਪੀ ਲਈਏ, ਕਾਫੀ ਟਾਈਮ ਹੋ ਗਿਆ ਤੁਰਿਆ ਨੂੰ।
ਨਹੀਂ, ਕੀ ਕਹਿੰਦੇ ਉਹਨੂੰ?
ਕੋਬਰ ਨੂੰ ਫੜ ਕੇ ਰੱਖੀਏ ਨਾ।
ਆਇਆ ਮਜ਼ਾ?
ਮੈਨੂੰ ਡਰ ਲੱਗਿਆ ਕਿ ਬ੍ਰੇਕ ਲੱਗ ਜਾਊਗੀ।
ਹਾਂ, ਲੱਗ ਤਾਂ ਜਾਣੀ, ਨਹੀਂ ਤਾਂ ਤੇ ਲੱਗਣੀਆਂ ਬਹੁਤ ਆ, ਪਰ ਬ੍ਰੇਕਾਂ ਨਹੀਂ ਫੇ। ਕਿਹੜਾ ਸਾਲਸਾ ਕਿਹੜਾ ਵਧੀਆ ਹੈ?
ਉਹ ਤਾਂ ਸਾਲਸਾ। ਹਾਂ, ਵਧੀਆ ਫੂਡ ਹੁੰਦਾ।
ਆ ਗਾਇਸ, ਹੁਣ ਦੇਖੋ ਜੇ ਨਾ ਵਧੀਆ ਹੋਇਆ ਨਾ ਤਾਂ ਫਿਰ ਤੁਸੀਂ ਇਦਾਂ ਕਰ ਦੂੰ ਵੀਰ ਹਿੰਦਾ ਨਾਲ।
ਨਿ ਨਿੱਕ ਬੇਕਰ,
ਆ ਉਧਰ ਲਾਣੀ ਰੈਸਟੋਰੈਂਟ
ਨਿੱਕ ਬੇਕਰ।
ਮੈਂ ਦੇਖ ਲਿਆ ਸਾਲਸਾ ਚੱਲਾ ਸੀ।
ਦੇਖਿਆ ਨਹੀਂ
ਕਿ ਚਾਬੀ ਵੀ ਤੇ ਕੋਈ ਆ, ਤੂੰ ਆਪ ਖੋਲਣਾ ਹੈ
ਸਿੱਧਾ ਵੀ ਹੋ ਜਾਂਦਾ।
ਯਾਰ। ਆਹ ਬਹੁਤ ਸਮੂਥ ਆ ਸਟੀਅਰਿੰਗ, ਇਦਾਂ ਲੱਗਦਾ ਥੱਲੇ ਸਿਲਕ ਪਿਆ ਹੁੰਦਾ।
ਹਨਾ? ਕਹਿੰਦਾ ਸਟੀਅਰਿੰਗ ਬੜਾ ਸਮੂਥ ਆ ਇਹ।
ਪੇਟ ਆਤਾ, ਪੇਟ ਆਤਾ, ਆ ਬੈਠਾ ਉਹਦੀ ਸੀਟ ਤੇ। ਮੁੰਡਾ ਥੋੜਾ ਕੱਬਾ ਹੀ ਚੱਲਦਾ। ਪੇ ਨੂੰ ਉਠਾ ਕੇ ਬੈਠਾ ਉਹਦੀ ਜਗ੍ਹਾ ਤੇ। ਆਹ ਦੇਖ ਲਓ ਮੂੰਹ, ਅੱਜ ਕੱਲ ਦੇ ਨਿਆਣਿਆਂ ਦੇ ਹਾਲ ਦੇਖੋ। ਗੁੱਸੇ ਹੋ ਗਿਆ, ਗੁੱਸੇ ਹੋ ਗੁੱਸੇ ਹੋ ਗਿਆ। ਨਹੀਂ, ਉਹ ਗੁੱਸੇ ਤਾਂ ਨਹੀਂ ਹੋਇਆ?
ਨਹੀਂ ਨਹੀਂ, ਗੁੱਸੇ ਆ ਤੂੰ?
ਗੁੱਸੇ ਤਾਂ ਨਹੀਂ ਹੋਇਆ ਨਾ?
ਗੁੱਸੇ ਆ?
ਗਾਲਾਂ ਕੱਢਣ ਡਿਆ ਮਨ ਚ ਤੈਨੂੰ ਗਾਲਾਂ। ਠੀਕ ਹੈ ਨਾ?
ਰਸ ਜਿਹਾ ਦੇ ਦੋ ਮੈਨੂੰ।
ਰਸ ਆ, ਰਸ ਦੇਖ ਲਓ ਗਾਇਸ, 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 ਇਹਨੂੰ ਰਸ ਕਹਿੰਦੇ ਆ, ਤੁਹਾਨੂੰ ਪਤਾ ਸੀ?
ਰਸ ਛੱਡਿਆ।
ਅਸੀਂ ਬ੍ਰੈਡ ਹੀ ਕਹੀ ਗਏ ਏਦਾਂ ਹੀ। ਹੁਣ ਦੇਖੇ ਮਸਾਜਰ ਕਹਿੰਦਾ ਇੱਥੇ ਆਉਣ ਹੁਣ।
ਦੇਖੀ ਮਸਾਜਰ ਭਾਈ, ਘੈਂਟ ਮਸਾਜਰ।
ਮੈਂ ਹੁਣ ਕਰੂਗਾ ਕੰਡੋ ਰੁਕ।
ਹਾਂ
ਹਾਂ,
ਆਹੋ ਆਹਾ,
ਆਹਾ,
ਨਹੀਂ ਨਹੀਂ, ਆਹ ਫੀਲ ਹੁੰਦਾ ਕੁਛ।
ਗੁਦਗੁਦਾਰੀਆਂ ਹੀ ਗੱਡੀਆਂ ਨਹੀਂ ਨੇ ਤੇਰੇ।
ਨਹੀਂ ਨਹੀਂ, ਵਧੀਆ ਕਰਦਾ ਪਿਆ।
ਹਾਂ,
ਕੋਲ ਪਿਆਰ ਵੀ ਟੁੱਟੇ ਤੇ ਸੀਟ ਨੂੰ।
ਆਹ ਦੇਖੋ ਕਿੰਨੀ ਖੁਸ਼ੀ ਇੱਥੇ। ਬਸ ਸਰਪ੍ਰਾਈਜ਼ ਇਹਨਾਂ ਨੂੰ ਬੰਦਾ ਕੀ ਦਊਗਾ?
ਹਲੋ ਹਲੋ।
ਫੋਨ ਚੱਕੂਗਾ ਤਾਂ ਸਰਪ੍ਰਾਈਜ਼ ਹੋਣਾ ਇਹ। ਹੁਣ ਫੋਨ ਆ ਰਿਹਾ ਇਹਦਾ ਇੰਨੇ ਟਾਈਮ ਬਾਅਦ ਨੂੰ। ਹੁਣ ਦੇਖਿਓ ਇੱਕ ਮਿੰਟ। ਮੈਂ ਤੈਨੂੰ ਵੀਡੀਓ ਕਾਲ ਵੀ ਕੀਤੀ, ਤੈਨੂੰ ਚੀਜ਼ ਦਿਖਾਉਣੀ ਇੱਕ।
ਉਹ ਤੁਹਾਡੀ ਦੀ
ਦੇਖਦਾ ਪਿਆ
ਉਹ ਭੈਣ ਦੇ ਆ ਗਿਆ ਬਾਬਾ, ਵਧਾਈਆਂ ਬਹੁਤ ਬਹੁਤ।
ਆ, ਤੇਰਾ ਨਾਲ ਹੀ ਵਲੌਗ ਵੀ ਬਣ ਜਾਣਾ ਇਦਾਂ। ਮੈਂ ਤੈਨੂੰ ਉਹਦਾ ਫੋਨ ਕਰੀ ਜਾਂਦਾ, ਤੂੰ ਚੱਕਿਆ ਨਹੀਂ।
ਬਾਬਾ, ਹੱਥ ਕਰਾਤੀ, ਹੱਥ ਕਰਾਤੀ। ਅੰਦਰ ਕਿਹੜਾ ਕਲਰ ਆ? ਰੈੱਡ।
ਆ ਵਾਈਨ ਕਲਰ ਆ।
ਆਣਾ ਪੈਣਾ ਇੰਡੀਆ, ਆਣਾ ਪੈਣਾ ਹੁਣ।
ਹੁਣ ਤੈਨੂੰ ਦੁਬਾਰਾ ਇੰਡੀਆ ਦੇ ਜਿਹੜਾ ਤੇਰੇ ਸਪੈਸ਼ਲੀ ਤੈਨੂੰ ਕਿਹਾ ਇੰਡੀਆ ਦੇ ਗੇੜੇ ਵੱਜਣ ਤੋਂ ਪਹਿਲਾਂ ਪਹਿਲਾਂ ਤੇਰਾ ਕਰਾ ਦੇਣਾ ਕੰਮ।
ਚੱਲ ਕੋਈ ਗੱਲ ਨੀ, ਆਉਂਗੇ ਆਉਂਗੇ ਹੁਣ ਇੰਡੀਆ। ਮੇਰੀ ਗੱਲ ਸੁਣ, ਫਿਰ ਹੁਣ ਸਰਵਿਸ ਜਿਹੜੀ ਆ ਅੰਮ੍ਰਿਤਸਰ ਏਅਰਪੋਰਟ ਤੇ।
ਹਾਂ, ਮੈਂ ਤੈਨੂੰ ਤੇਰੇ ਲਈ ਮੈਂ ਰੱਖੀ ਗੱਡੀ, ਤੇਰੇ ਲਈ ਸਪੈਸ਼ਲ ਗੱਡੀ ਆ, ਉਹਦੇ ਖੜੀ ਉਹਦੇ, ਤੂੰ ਉੱਚੀ ਆਏਂਗਾ ਹੁਣ। ਇਹ ਸਪੋਰਟ ਸਪੋਰਟਸ ਆ,
ਹੱਥ ਹੱਥ ਬਾਬੇ, ਅੱਗੋਂ ਉਧਰ ਘੁਮਾਈ ਕੈਮਰਾ ਘੁਮਾਈ। ਉਹ ਫੱਕੀ ਨਾਲ ਮੈਮ, ਬਹੁਤ ਸੋਹਣੀ ਬਾਬੇ ਆ ਤਾਂ।
ਬਹੁਤ ਜ਼ਿਆਦਾ ਸੋਹਣੀ ਆ। ਤੈਨੂੰ ਉਹ ਵੀਰੀ ਹੁਣੀ ਸਾਰੇ ਇਕੱਠੇ ਸੀ ਜਦੋਂ ਤੇਰਾ ਫੋਨ ਆਇਆ, ਫੇਰ ਖਾਣ ਪੀਣ ਬਹਿ ਗਿਆ ਸੀ। ਤਾਂ ਫੇਰ ਮੈਂ ਕਿਹਾ ਚੱਲ ਇਹਨੂੰ ਬਾਅਦ ਚ ਦਿਖਾਊਂਗਾ ਜਾ ਕੇ, ਤੂੰ ਫੋਨ ਹੀ ਨੀ ਚੱਕਿਆ। ਹੁਣ ਤੇਰਾ ਫੋਨ ਆਉਣ ਡਿਆ ਰਾਤ ਨੂੰ।
Watching this vlog.